ਸਾਡੇ ਵੀ ਸਾਡੇ ਤੋਂ ਆਪਣੀ ਸਟੇਜ ਲੱਗੀ ਹੋਈ ਹੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅੱਜ ਵਿਸ਼ੇਸ਼ ਤੌਰ ਤੇ ਡਾਕਟਰ ਅੰਬੇਡਕਰ ਸੰਵਿਧਾਨ ਨਿਰਮਾਤਾ ਜੀ ਦੇ ਜਨਮ ਦਿਵਸ ਤੇ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਜਥੇਬੰਦੀਆਂ, ਸਮਾਜਿਕ, ਰਾਜਨੀਤਿਕ, ਦੇਸ਼ ਦੀਆਂ ਵਿਰੋਧੀ ਤਾਕਤਾਂ ਨੂੰ ਕਿ ਜਿਹੜੇ ਸਾਡਾ ਭਾਈਚਾਰਾ ਖਰਾਬ ਕਰਨਾ ਚਾਹੁੰਦੇ ਆ, ਅਸੀਂ ਸਾਰੇ ਪੰਜਾਬੀ ਭਾਰਤੀ ਇੱਕ ਆ। ਸਾਡੇ ਲਈ ਪਹਿਲਾਂ ਭਾਰਤ ਆ, ਫਿਰ ਹੋਰ ਕੋਈ ਆ। ਇਸ ਵਾਸਤੇ ਜਿਹੜੀਆਂ ਤਾਕਤਾਂ ਡਾਕਟਰ ਅੰਬੇਡਕਰ ਜੀ ਦੀ ਲਲਕਾਰ ਰਹੀਆਂ, ਉਹ ਦੇਸ਼ ਵਿੱਚ ਸਾਡਾ ਤੋੜ ਨਹੀਂ ਸਕਦਾ। ਇਹ ਗੁਰੂਆਂ ਦੀ ਧਰਤੀ ਆ, ਮਹਾਂਪੁਰਸ਼ਾਂ ਦੀ, ਭਾਈਚਾਰਾ, ਆਪਸੀ ਪਿਆਰ ਜਿਹੜਾ ਉਹ ਸਦਾ ਹੀ ਬਣਿਆ ਰਹੂਗਾ। ਡਾਕਟਰ ਅੰਬੇਡਕਰ ਜੀ ਨੇ ਸਾਨੂੰ ਇੱਕੋ ਮੈਸੇਜ ਪਹਿਲਾਂ ਦਿੱਤਾ ਵੀ ਪੜ੍ਹੋ ਲਿਖੋ। ਇਸ ਲਈ ਪੜ੍ਹਾਈ ਲਿਖਾਈ ਬਹੁਤ ਜ਼ਰੂਰੀ ਆ। ਸਮਾਜ 'ਚ ਜਿੰਨਾ ਪੜ੍ਹਾਈ ਲਿਖਾਈ ਦਾ ਕਰਾਂਗੇ, ਕੋਈ ਵੀ ਗਰੀਬ ਵਰਗ ਦਾ ਬੱਚਾ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਉਹਨੂੰ ਪਹਿਲਾਂ ਸਿੱਖਿਆ ਮਿਲੂਗੀ ਤਾਂ ਹੀ ਅੱਗੇ ਵਧੂਗਾ। ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਸਿੱਖਿਆ ਇੱਕ ਉਹੋ ਜਿਹਾ ਸ਼ੇਰਨੀ ਦਾ ਦੁੱਧ ਆ, ਜਿਹੜਾ ਪੀਊਗਾ ਉਹ ਦਿਹਾੜੂਗਾ, ਉਹ ਫਿਰ ਦਹਾੜੂਗਾ। ਇਸ ਲਈ ਸਿੱਖਿਆ ਲੈਣੀ ਬਹੁਤ ਜ਼ਰੂਰੀ ਆ। ਖਾਸ ਕਰਕੇ ਕੱਲ੍ਹ ਜੋਤੀਬਾ ਫੂਲੇ ਜੀ ਦਾ ਜਨਮ ਦਿਵਸ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਔਰਤਾਂ ਨੂੰ ਸਿੱਖਿਆ ਹੋਰ ਦੇਣੀ ਜ਼ਰੂਰੀ ਆ, ਕਿਉਂਕਿ ਜੇ ਇੱਕ ਔਰਤ ਪੜ੍ਹੂਗੀ ਤਾਂ ਸਮਾਜ ਪੂਰਾ ਪੜ੍ਹੂਗਾ। ਇਸ ਵਾਸਤੇ ਇਹ ਸਾਡੇ ਮਹਾਂਪੁਰਸ਼, ਚਾਹੇ ਭਗਵਾਨ ਵਾਲਮੀਕ ਮਹਾਰਾਜ ਜੀ, ਚਾਹੇ ਜੋਤੀਬਾ ਫੂਲੇ ਜੀ, ਗੁਰੂ ਰਵਿਦਾਸ ਜੀ, ਡਾਕਟਰ ਅੰਬੇਡਕਰ ਜੀ, ਸਤਿਗੁਰੂ ਕਬੀਰ ਜੀ, ਜਿੰਨੇ ਵੀ ਇੱਥੇ ਗੁਰੂ, ਪੀਰ, ਪੈਗੰਬਰ, ਸਾਧੂ ਮਹਾਂਪੁਰਸ਼ ਹੋਏ ਆ, ਉਹਨਾਂ ਦਾ ਸਾਰਾ ਇਹੀ ਪ੍ਰਚਾਰ ਆ ਕਿ ਸਾਡਾ ਭਾਈਚਾਰਾ, ਆਪਸੀ ਪਿਆਰ, ਅਸੀਂ ਸਾਰੇ ਇਕੱਠੇ ਹੋਈਏ, ਇਸ ਦੇਸ਼ ਵਿੱਚ ਜਾਤ ਪਾਤ ਮੁਕਤ ਹੋਵੇ, ਸਾਰਾ ਭਾਰਤ ਇੱਕ ਹੋਵੇ। ਇਸ ਵਾਸਤੇ ਮੈਂ ਅੱਜ ਰੋਸ਼ੀ ਸੱਭਰਵਾਲ ਜੀ ਨੂੰ ਤੇ ਇਹਨਾਂ ਦੀ ਪੂਰੀ ਸਮੁੱਚੀ ਟੀਮ ਨੂੰ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਇਸੇ ਤਰ੍ਹਾਂ ਇਹ ਕਾਰਜਕ੍ਰਮ ਕਰਦੇ ਰਹਿਣ, ਸਾਰਾ ਸਮਾਜ ਇਹਨਾਂ ਦੀ ਸਹਿਯੋਗ ਕਰਦਾ ਰਹੇ। ਜਿੱਦਾਂ ਅੱਜ ਸਾਰਾ ਭਾਈਚਾਰਾ ਇਕੱਠਾ ਆ, ਰੋਸ਼ੀ ਜੀ, ਤੁਹਾਡਾ ਸਵਾਗਤ ਕੀਤਾ ਗਿਆ ਲੋਕਾਂ ਵੱਲੋਂ, ਇਹ ਤੁਹਾਡਾ ਪਿਆਰ।
ਠੀਕ ਹੈ ਜੀ।
ਥੋੜਾ ਜਿਹਾ ਹੀ।
ਬਾਬਾ ਸਾਹਿਬ ਤੇਰੀ ਸੋਚ ਤੇ,
ਜੈ ਭੀਮ।
ਜਿਹੜੀ ਬੀਜੇਪੀ ਦੇ
ਸਮਾਜ ਦੇ ਲਈ ਉਹ ਕੋਈ ਨਹੀਂ ਕਰ ਸਕਿਆ।
ਚਲੋ ਕੱਟੋ।
ਜੇਕਰ ਅਸੀਂ ਗੱਲਾਂ ਕਰਨੀਆਂ ਚਾਹੀਏ ਤਾਂ ਕਦੀ ਵੀ ਮੁੱਕ ਨਹੀਂ। 5-5 ਮਿੰਟ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਧੰਨਵਾਦ। ਔਰ ਅਗਰ ਜੱਕਨ ਜੀ ਨੂੰ ਬੇਨਤੀ ਕਰਾਂਗਾ ਕਿ ਦੋ ਸ਼ਬਦ ਬਾਬਾ ਸਾਹਿਬ ਡਾਕਟਰ
ਬਾਬਾ ਸਾਹਿਬ ਤੇਰੀ ਸੋਚ ਤੇ। ਅੱਜ ਕਪੂਰਥਲਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਤੇ ਉਸ ਪੰਨੂ ਕੁੱਤੇ ਨੂੰ ਸਿੱਧਾ ਸਿੱਧਾ ਚੈਲੰਜ ਆ। ਅੱਜ ਸ਼ੁਰੂਆਤ ਹੋ ਚੁੱਕੀ ਆ ਬਾਬਾ ਸਾਹਿਬ ਦੇ ਬੱਚਿਆਂ ਦੀ ਜਾਗਣ ਦੀ। ਉਹ ਜੇ ਤੇਰੇ 'ਚ ਜੁਰਤ ਹੈਗੀ ਆ ਤੇ ਇੱਕ ਵੀ ਚੌਕ ਦੀ ਮੂਰਤੀ ਨੂੰ ਹੱਥ ਲਗਾ ਕੇ ਦਿਖਾ ਦੇ। ਇਹ ਜਿਹੜਾ ਸਮਾਜ ਆ, ਰਵਿਦਾਸ ਭਾਈਚਾਰਾ, ਵਾਲਮੀਕੀ ਭਾਈਚਾਰਾ, ਉਹ ਸਾਰੇ ਜਿੰਦੇ ਜਾਗਦੇ ਸਮਾਜ ਸੇਵਕ ਆ। ਜੇ ਤੇਰੀ ਅਣਖ ਲਲਕਾਰ ਮਾਰਦੀ ਆ ਤੇ ਵੀ ਸਮਾਜ ਬੈਠਾ ਵਾ, ਜਿਹੜਾ ਬਾਬਾ ਸਾਹਿਬ ਦੇ ਬੁੱਤ ਵੱਲ ਵੀ ਦੇਖੂਗਾ, ਅਸੀਂ ਗਾਟੇ ਜਾਂ ਲਾ ਦੇਵਾਂਗੇ ਜਾਂ ਲੁਕਾ ਲਵਾਂਗੇ। ਉਹ ਪੰਨੂ, ਤੂੰ ਗੱਲ ਕੀਤੀ ਆ ਇੱਕ ਮੂਰਤੀ ਦੀ 12 ਰੁਪਈਆ ਦੇਣ ਦੀ, ਤਾਂ ਅਸੀਂ 25 ਲੱਖ ਨੇ ਪੰਨੂ ਦੇ ਸਿਰਫ ਜੁੱਤੀਆਂ ਮਾਰਿਓ।
ਆਪਾਂ ਵਿਸਾਖੀ ਤੌਰ ਤੇ ਮਨਾਉਂਦੇ ਆ। ਉਸ ਦੀਆਂ ਸਮੂਹ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ, ਤਾਂ ਜੋ ਸਾਡੇ ਦੇਸ਼ ਦਾ ਔਰ ਪੰਜਾਬ ਦਾ ਨਾਮ ਉੱਚਾ ਹੋ ਸਕੇ, ਸਾਡਾ ਜਿਹੜੇ ਲੋਕ ਆ ਉਹਨਾਂ ਦੇ ਰਾਸ਼ਟਰ ਸੇਵਾ ਦੀ ਭਾਵਨਾ ਪੈਦਾ ਹੋ ਸਕੇ। ਇਹਨਾਂ ਸੇ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੈਲੀ ਕੱਢੀ ਗਈ ਭੀਮ ਰਾਓ ਅੰਬੇਦਕਰ ਦੇ ਸੰਬੰਧ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਸਾਡੇ ਰਾਸ਼ਟਰੀ ਜਿਹੜਾ ਹੈਗਾ ਵਾਲਮੀਕ ਸੰਘਰਸ਼ ਮੋਰਚਾ ਦੇ ਪ੍ਰਧਾਨ ਜਿਹੜੇ ਸਾਡੇ ਰੋਸ਼ਨ ਸੱਭਰਵਾਲ ਜੀ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦੇ ਐਸਸੀ ਮੋਰਚੇ ਦੇ ਪ੍ਰਧਾਨ ਆ, ਉਹਨਾਂ ਦੇ ਵੱਲੋਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਬੰਧ ਵਿੱਚ ਅੱਜ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਸ਼ਹਿਰ 'ਚ ਕੱਢੀ ਗਈ।
ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਹਸਤੀਆਂ ਸ਼ਾਮਲ ਹੋ ਕੇ ਬਾਬਾ ਸਾਹਿਬ ਨੂੰ ਨਤਮਸਤਕ ਹੋਈਆਂ ਔਰ ਉਸ ਤੋਂ ਬਾਅਦ ਇੱਥੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਬੱਚਿਆਂ ਨੂੰ ਬਾਬਾ ਸਾਹਿਬ ਦੀ ਸਿੱਖਿਆਵਾਂ ਬਾਰੇ ਵਿਸਥਾਰਪੂਰਵਕ ਦੱਸਿਆ ਗਿਆ ਕਿ ਬਾਬਾ ਸਾਹਿਬ ਦਾ ਕੀ ਸੁਪਨਾ ਸੀ ਕਿ ਆਪਾਂ ਆਪਣੇ ਬੱਚਿਆਂ ਨੂੰ, ਆਪਣੀ ਬੱਚੀਆਂ ਨੂੰ ਪੜ੍ਹਾਈਏ। ਜਿਹੜਾ ਸੱਚਾ ਆਪਣਾ ਸਹੀ ਹਥਿਆਰ ਆ, ਉਹ ਸਿੱਖਿਆ ਦਾ ਹਥਿਆਰ ਆ, ਉਹ ਆਪਣੇ ਬੱਚੇ ਦੇ ਹੱਥਾਂ ਵਿੱਚ ਦਈਏ ਤਾਂ ਜੋ ਆਪਣੇ ਬੱਚੇ ਵੱਡੇ ਅਫਸਰ ਬਣ ਕੇ ਸਾਡੇ ਦੇਸ਼ ਦੀ ਵਾਗਡੋਰ ਸੰਭਾਲ ਸਕਣ ਅਤੇ ਸਾਡੇ ਦੇਸ਼ ਨੂੰ ਉੱਚਾ ਲੈ ਕੇ ਜਾ ਸਕਣ, ਤਾਂ ਜੋ ਸਾਡੇ ਦੇਸ਼ ਦਾ ਜਿਹੜਾ ਰਾਸ਼ਟਰ ਆ, ਰਾਸ਼ਟਰ ਹਿੱਤ ਦੇ ਵਿੱਚ ਕੰਮ ਕਰ ਸਕਣ। ਜਿਹੜੀ ਸਾਡੀਆਂ ਕਈ ਤਾਕਤਾਂ ਲੱਗੀਆਂ ਹੋਈਆਂ ਸਾਡੇ ਦੇਸ਼ ਨੂੰ ਵੰਡਣ ਵਾਸਤੇ, ਤੋੜਨ ਵਾਸਤੇ, ਉਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਆ ਦਿੱਤਾ ਜਾ ਸਕੇ। ਉਹ ਤਾਂ ਹੀ ਸੰਭਵ ਹੈ ਜੇ ਆਪਾਂ ਆਪਣੇ ਸਮਾਜ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਵਾਂਗੇ, ਉਹਨਾਂ ਨੂੰ ਸਿੱਖਿਅਤ ਕਰਾਂਗੇ, ਤਾਂ ਜੋ ਉਹ ਲੋਕ ਵੱਡੇ ਹੋ ਕੇ ਦੇਸ਼ ਦੀ ਸੇਵਾ ਕਰ ਸਕਣ।
ਸਰ, ਕੱਲ੍ਹ।